ਚਲੋ ਹੈਲੋ ਜੀ, ਸਤਿ ਸ਼੍ਰੀ ਅਕਾਲ, good morning, good evening, good afternoon. ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਗਿਆ ਸ਼ਾਮ ਦਾ ਪੰਜ ਵਜੇ ਦਾ ਤੇ ਆਪਾਂ ਹੋ ਗਏ ਰੈਡੀ। ਤੇ ਜਲਦੀ ਜਲਦੀ ਬਸ ਜਦੋਂ ਰੈਡੀ ਹੋਣਾ ਹੋ ਕੇ ਮਤਲਬ ਕਿ ਜਾਣਾ ਹੋਵੇ ਨਾ, ਤੇ ਆਖੀਦਾ ਕਿ ਨਾਲ ਦੀ ਨਾਲ ਮਾੜਾ ਵਲੌਗ ਕਰ ਜੀਏ। ਉਹ ਲਾਈਟ ਬੰਦ ਕਰ ਪੁੱਤ। ਤੇ ਆਪਾਂ ਆ ਜਾ।
ਖਲੋ ਜਾ ਹੁਣ ਦਸ ਮਿੰਟ ਕੇ।
ਹਾਂ, ਨਖਰੇ ਜੇ ਕਰੀ ਜਾਂਦਾ ਪ੍ਰਭ, ਤੇਰੀ ਗੰਦੀ ਆਦਤ ਬਣਦੀ ਜਾਂਦੀ ਹੈ ਜਿੱਦਣ ਜੇ ਦੀ। ਉਹ ਬੰਦ ਕਰ ਲਿਆ ਲਿਓ ਨਹੀਂ ਚ ਕੋਈ ਵੀ ਹੈਗਾ। ਵੀ ਯਾਰ ਲੋ ਗਾਇਸ, ਆਪਾਂ ਆ ਗਏ ਇੱਧਰ ਕਿਧਰ ਜਲਿਆਂ ਵਾਲੀ ਬਾਗ ਵਾਲੀ ਸਾਈਡ ਤੇ। ਹਰਿਮੰਦਰ ਸਾਹਿਬ ਤੋਂ ਆਪਾਂ ਦਰਸ਼ਨ ਕਰ ਲਏ ਤੇ ਆਪਾਂ ਇੱਧਰ ਬਾਹਰ ਆਵੇ, ਇੱਧਰ ਜਲਿਆਂ ਵਾਲਾ ਬਾਗ ਅੱਗੇ।
ਇਹ ਤਾਂ ਜਲਿਆਂ ਵਾਲਾ ਬਾਗ। ਮੈਂ ਬਾਬਾ ਜੀ
ਇਹਨੂੰ ਪਤਾ, ਇਹਨੂੰ ਸਭ ਕੁਝ ਆ, ਇਹਨੇ ਮੇਰੇ ਨਾਲ ਭਿੜਨਾ ਹੁੰਦਾ। ਇਹ ਘਰੇ ਵੀ ਭਿੜ ਕੇ ਹੀ ਆਇਆ ਸੀ, ਆਉਂਦਾ ਮੇਰੇ ਨਾਲ।
ਮੋਢਾ
ਲੈ ਇੱਕ ਦਿਨ ਇਹਨਾਂ ਨੂੰ
ਪਹਿਲਾਂ ਆਂਦੇ ਮੋਢੇ ਤੇ
ਮੋਢੇ ਤੇ ਖੁਰਕ ਦੇ ਤੇ ਹਮ ਆ ਰੌਣਕ ਵੇਲਾ ਵਾਕਈ। ਆਪਾਂ ਮੈਨੂੰ ਲੱਗਦਾ ਸਾਲ ਬਾਅਦ ਆਏ ਨਾ।
ਨਹੀਂ, ਮੈਂ ਤਾਂ ਰੋਜ਼ ਹੀ ਆਉਣਾ।
ਤੁਸੀਂ ਤੇ ਆਉਂਦੇ ਇੱਧਰ ਤੇ ਨਹੀਂ ਆਉਂਦੇ ਕਦੀ ਵੀ।
ਇੱਧਰ ਵੀ ਆਉਣਾ ਹੀ।
ਹਾਂ ਹਾਂ, ਇੱਧਰ ਤਾਂ ਅਸੀਂ ਲੈ ਕੇ ਆਈਏ ਜਦੋਂ ਆਈਏ, ਆਪੇ ਤੇ ਆਉਂਦੇ ਨਹੀਂ ਜੇ।
ਆ ਬੋਤਲ ਭਰਨ ਵਾਲੀ ਮਸ਼ੀਨ ਬੋਤਲਾਂ ਭਰਨ ਵਾਲੀ।
ਹੂੰ
ਠੰਡੇ ਨਾ, ਠੰਡੇ ਪਾਣੀ ਵਾਲੀ, ਪੀਣ ਵਾਲੇ ਪਾਣੀ ਵਾਲੀ।
ਕਿਹੜੀ ਫੜ
ਉਹਦੇ 'ਚ ਬੋਤਲ ਰੱਖੀ ਦੀ ਆ, ਭਰੀ ਦੀ ਆ, ਫਿਰ ਪੀ ਲਈਦੀ ਆ। ਫਿਰ ਗੁਰਜੰਟ ਆਂਦੇ ਨੰਦੋ ਨੰਦ ਹੋ ਜਾਈ।
ਇੱਧਰ ਵੈਸੇ ਇੱਕ ਗੱਲ ਹੈਗੀ, ਐ ਬਾਜ਼ਾਰ ਦੇ ਵਿੱਚ ਇਹ ਹੈ ਕਿ ਚੀਜ਼ਾਂ ਬਹੁਤ ਮਹਿੰਗੀਆਂ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵਾ ਕਿ ਇੱਧਰ ਸਾਰੇ ਜਿਹੜੇ ਲੋਕ ਹੈ ਨਾ, ਇਹ ਬਾਹਰੋਂ ਆਉਂਦੇ ਤੇ ਟੂਰਿਸਟ ਜਿਹੜੇ ਆਉਂਦੇ ਆ ਤੇ ਉਹਨਾਂ ਨੂੰ ਫਿਰ ਵਿਚਾਰਿਆਂ ਨੂੰ ਠੱਗ ਲੈਂਦੇ।
ਟੂਰਿਸਟ ਆ।
ਇਹ ਗੱਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ, ਇਹ ਬਾਜ਼ਾਰ 'ਚ ਬਹੁਤ ਮਹਿੰਗਾ ਜੇ ਕੰਮ। ਜਿਹਨੇ ਵੀ ਬਾਜ਼ਾਰ ਕਰਨਾ ਉਹ ਜਾਵੇ ਸ਼ਹੀਦਾਂ ਵਾਲੀ ਮਾਰਕੀਟ 'ਚ ਨਾ, ਤੇ ਜਾਂ ਫਿਰ ਹੋਰ ਜਿੱਧਰ ਜਿਹੜੀ ਮਰਜ਼ੀ ਮਾਰਕੀਟ ਚੱਲ ਜਾਓ, ਪਰ ਇੱਧਰ ਲਾਗੋਂ ਨਾ ਬਾਜ਼ਾਰ ਵੇਖੋ, ਕਿਉਂਕਿ ਚੀਜ਼ਾਂ ਬਹੁਤ
ਇੱਧਰ ਉਹ ਥੀਮ ਵੇਖਾ ਬਾਹਰ ਵਾਲਿਆਂ ਵਾਂਗੂ ਹੈ, ਦੁਬਈ 'ਚ ਹੁੰਦਾ ਨਾ ਇਹੋ ਜਿਹੀਆਂ ਚੀਜ਼ਾਂ।
ਹਾਂ ਬਣਾਇਆ ਆ ਪੂਰਾ ਇੱਕੇ ਮਤਲਬ ਕਿ ਇੱਕੋ ਹੀ ਕਲਰ 'ਚ ਸਾਰੀਆਂ ਦੁਕਾਨਾਂ ਦੇ ਰੱਖ ਲਿਖੀਆਂ ਹੋਈਆਂ।
ਆਈ ਤਾਂ ਨਾ ਨਹੀਂ ਦੁਬਈ 'ਚ ਹੁੰਦੇ ਜੇ ਬਾਜ਼ਾਰ।
ਸਾਰੇ ਆਹੋ, ਸਾਰਿਆਂ ਨੇ ਉੱਧਰ ਸਾਰਿਆਂ ਨੇ ਚਿੱਟੀ ਵਰਦੀਆਂ ਪਾਈ
ਤੇ ਸੱਬੋ ਦਾ ਘਰ ਕਿੱਥੇ ਆ?
ਪਾਰਲੇ ਵਾਲੀ ਗਲੀ ਵੱਜਦੀ।
ਉਹ ਕਿੱਥੇ ਆ?
ਉਹ ਪੁੱਛਣਾ ਪੈਣਾ ਆਪਾਂ ਨੂੰ ਉੱਥੋਂ।
ਹੈਂ?
ਸੁਲਤਾਨ ਦੇ ਰੋਡ। ਬੜਾ ਵਧੀਆ ਲੱਗਣ ਡਿਆ ਵੈਸੇ।
ਉਹ ਸੁਲਤਾਨ ਰੋਡ ਉਹ ਬਾਹਰ ਬਾਹਰ ਉੱਥੇ ਸ਼ਹੀਦਾਂ ਸਾਹਿਬ ਆ।
ਇਹਨਾਂ ਹੁਣੇ ਜਾ ਕੇ ਆਪਣੇ ਕਮਰੇ 'ਚ ਸਮਾ ਦੇਣਾ ਸੀ, ਤਾਂ ਇੱਧਰ ਨੂੰ ਲੈ ਆਈਏ।
ਉੱਧਰਲੇ ਬੰਨੇ।
ਉਹ ਰੋਟੀ ਖਾਈਏ, ਭੁੱਖ ਬੜੀ ਲੱਗੀ ਓਏ।
ਆ ਪਾਪਾ ਨੇ ਆ ਹੈ ਭੁੱਖ ਤੈਨੂੰ ਏਡੀ ਛੇਤੀ ਲੱਗ ਗਈ।
ਲੱਗ ਜਾਣੀ
ਆਹੋ ਖਾ ਖਾ ਲੈਨੇ ਆ। ਜਦੋਂ ਰੋਟੀ ਖਾ ਲਈ ਨਾ ਪਾਪਾ ਨੇ ਉਦੋਂ ਆਖਣਾ ਵੀ ਚਲੋ ਉੱਥੇ ਚੱਲੀਏ ਕਮਰੇ 'ਚ, ਰਾਹ 'ਚ ਵਾੜੀ
ਵਾਹ ਹੋ ਗਈ।
ਨੀਂਦਰ ਪੈਣ ਡਈ ਮੈਨੂੰ ਹੁਣ।
ਲੈ।
ਸੌਣਾ ਹੀ ਆ ਕਿ ਦੋ ਵਜੇ ਜਾਣਾ ਵਾ?
ਆਹੋ,
ਹੈਂ?
ਸੌਣਾ ਹੀ ਆ ਹੁਣ।
ਸੌਣਾ ਹੀ ਨੀ ਤੁਸੀਂ।
ਇਸੇ ਕਰ ਤੂੰ ਦਿਨੇ ਨਹੀਂ ਸੁੱਤਾ ਅੱਜ? ਨਹੀਂ ਸੁੱਤਾ?
ਭਾਜੀ ਬ੍ਰੈਡ ਨਾਲ ਸੁੱਤਾ।
ਬਾਹਰ ਕੀ ਕਰਦਾ ਰਿਹਾ? ਹਾਂ, ਅਸੀਂ ਤੇ ਸੁੱਤੇ ਹਾਂ। ਤੁਸੀਂ ਕਿੰਨਾ ਸੁੱਤੇ ਜੇ? ਗਿਆਰਾਂ ਵਜੇ ਦੇ ਵੜੇ ਜੇ ਅੰਦਰ ਤੇ ਦੋ ਦੋ ਤੇ ਡੇਢ ਵਜੇ ਕੱਢਿਆ ਤੁਹਾਨੂੰ ਮੈਂ, ਆਵਾਜ਼ ਮਾਰੀ ਡੇਢ ਵਜੇ।
ਮੈਨੂੰ ਨੀਂਦਰ ਹੀ ਨਹੀਂ ਪਈ। ਇੱਕ ਵਜੇ ਨੀਂਦਰ ਪਈ।
ਇਹ ਓ ਬਹੁਤ ਸੋਹਣਾ ਲੱਗਣ ਦਿਆ ਬਾਊ, ਬਹੁਤ ਸੋਹਣਾ।
ਆਹ ਕਿੰਨਾ ਸੋਹਣਾ ਲੱਗਣ ਡਿਆ। ਡਿੱਗ ਪਏ ਅੰਦਰ। ਉਹ ਮੈਨੂੰ ਲੱਗਦਾ ਜਿਹੜਾ ਭਾਈ ਵੇਚਣ ਡਿਆ ਉਹ ਉਡਾਉਣ ਡਿਆ ਨਾ।
ਉਹ ਡਾਉਂਦਾ ਤੇ ਉਹ ਠਾਂ।
ਉਹੀ ਵੇਚਣ ਡਿਆ, ਬੱਚੇ ਲੈਣ ਲਓ।
ਲਓ ਗਾਇਸ, ਆਪਾਂ ਇੱਧਰ ਆਪਾਂ ਭੈਣ ਦੇ ਘਰ ਜਾਣਾ ਸੀ ਆਪਣੀ ਦੇ ਘਰ, ਤੇ ਇਹਦੇ ਲਈ ਆਪਾਂ ਉਹਨਾਂ ਦੇ ਲਈ ਲੈਣ ਲੱਗੇ ਆ ਕੁਛ ਡੱਬਾ ਡੁੱਬਾ ਡੱਬਾ ਡੁੱਬਾ, ਪੰਜਾਬੀਆਂ ਦੀ ਆਦਤ ਤੁਹਾਨੂੰ ਪਤਾ। ਤੇ ਮੰਮੀ ਹੁਣੀ ਨਿਕਲ ਗਏ ਅੱਗੇ ਕਿਉਂਕਿ ਉਹਨਾਂ ਨੇ ਜਾਣਾ ਸੀਗਾ ਰਿਕਸ਼ੇ ਤੇ। ਤੇ ਆਪਾਂ ਚੈੱਕ ਕਰ ਲੈਣੇ ਸੀ ਮਾੜੇ ਖੱਟੇ ਖੁੱਟੇ ਨਹਾਣ। ਹਾਂ, ਤੇ ਆਪਾਂ ਬਾਬੇ ਸ਼ਹੀਦਾਂ ਸਾਹਿਬੋਂ ਦਰਸ਼ਨ ਕਰ ਆਏ ਆ ਤੇ ਜਗਰੂਪ ਇੱਥੇ ਡੱਬਾ ਲੈਣ ਗਏ। ਇੰਨੀ ਗਰਮੀ ਨਾਲ ਕੱਲ ਜਿਹੜਾ ਮੀਂਹ ਪੈ ਗਿਆ ਨਾ, ਉਹਦੇ ਨਾਲ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋਣ ਡਿਆ ਵਾ। ਤੇ ਦਰਬਾਰ ਸਾਹਿਬ ਦਰਸ਼ਨ ਕਰਕੇ, ਸ਼ਹੀਦਾਂ ਸਾਹਿਬ ਦਰਸ਼ਨ ਕਰਕੇ ਤੇ ਹੁਣ ਆਪਾਂ ਇੱਥੇ ਆਪਣੀ ਭੈਣ ਦੇ ਘਰ ਚੱਲੇ ਆ। ਉਹਨਾਂ ਦੇ ਘਰ ਥੋੜਾ ਟਾਈਮ ਠਹਿਰਾਂਗੇ ਤੇ ਫਿਰ ਦੁਪਹਿਰ ਉੱਥੇ ਕੱਟਾਂਗੇ ਤੇ ਫਿਰ ਤਿੰਨ ਕੁ ਵਜੇ, ਢਾਈ ਤਿੰਨ ਵਜੇ ਆਪਾਂ ਉੱਥੋਂ ਤੁਰਾਂਗੇ। ਆ ਚੱਪਲਾਂ ਐਂ ਜਿਵੇਂ ਸਾਰੀਆਂ ਯੂਜ਼ ਹੋਈਆਂ ਹੁੰਦੀਆਂ ਵਾ, ਦੁਕਾਨ ਤੇ ਲੱਗੀਆਂ ਵਾ ਹਨਾ। ਜਗਰੂਪ ਲੈ ਲੈਣ ਤੇ ਫਿਰ ਆਪਾਂ ਚੱਲਦੇ ਹਾਂ ਸਿੱਧਾ ਹੀ। ਜਗਰੂਪ ਉੱਪਰ ਚੜੇ, ਮੈਂ ਹਾਂ ਮੈਂ ਫਿਰ ਜਾਊਂਗੀ, ਉਤਰੂੰਗੀ ਤੇ ਟਾਈਮ ਲੱਗ ਜਾਣਾ, ਤੁਸੀਂ ਆ ਜਾਓ। ਮਿਲ ਗਿਆ।
ਆਪਦੇ ਵੱਲੋਂ ਕੈਮਰਾ ਔਨ ਕਰਕੇ ਕਿੰਨੀਆਂ ਗੱਲਾਂ ਕਰ ਲਈਆਂ ਤੇ ਵਲੌਗ ਚੱਲਣ ਨਹੀਂ ਦਿਆ। ਉਧਰ ਮੰਮੀ ਅੱਗੇ ਮੰਮੀ ਸੌਂ ਗਏ ਆ ਤੇ ਟਾਈਮ ਹੋ ਗਿਆ ਜੀ ਇੱਕ ਸਾਢੇ ਬਾਰਾਂ ਵਜੇ ਦਾ ਪੂਰੇ ਦਾ। ਇੱਕ ਵਜੇ ਆਪਾਂ ਇੱਥੋਂ ਚੱਲ ਪੈਣਾ। ਮੰਮੀ ਵਿੱਚੋਂ ਮਾੜੀ ਮਾੜੀ ਅੱਖ ਖੋਲ ਕੇ ਵੇਖਣ ਵੀ ਡਈ ਆ ਵੀ ਪਤਾ ਨਹੀਂ ਕੀ ਹੋਣ ਡਿਆ। ਮੈਂ ਇਸੇ ਕਰਕੇ ਹੌਲੀ ਬੋਲਣ ਦੀ ਆ ਕਿ ਜ਼ਿਆਦਾ ਉੱਚੀ ਨਹੀਂ ਬੋਲਣ ਦੀ, ਨੀਂਦ ਡਿਸਟਰਬ ਹੁੰਦੀ ਹੈ। ਇੱਧਰ ਵੀ ਸਾਰੇ ਸੁੱਤੇ ਆ। ਜਗਰੂਪ ਜਾਗਣ ਡਿਆ। ਜਗਰੂਪ ਇਸ ਕਰਕੇ ਨਹੀਂ ਸੌਣ ਡਿਆ ਵੀ ਜੇ ਮੈਂ ਲੰਮੇ ਪੈ ਗਿਆ ਤੇ ਮੇਰੀ ਪੱਗ ਲੱਥ ਜਾਣੀ ਆ। ਤੇ ਇਹ ਜਾਗਣ ਡਏ ਆ ਬਸ, ਬਾਕੀ ਸਾਰੇ ਸੌਂ ਗਏ ਆ। ਸਾਡੀ ਰੋਟੀ ਬਣਨ ਦੀ ਸਾਢੇ ਕੁ ਬਾਰਾਂ ਵਜੇ, ਇੱਕ ਵਜੇ ਅਸੀਂ ਆਪਣਾ ਇੱਥੋਂ ਚੱਲ ਪੈਣਾ ਵਾ। ਤੇ ਕਿਉਂਕਿ ਜਾ ਕੇ ਬੱਚੇ ਟਿਊਸ਼ਨ ਵਾਲੇ ਆਉਣੇ ਤੁਹਾਨੂੰ ਪਤਾ, ਫਿਰ ਉਹਨਾਂ ਨੂੰ ਵੀ ਪੜ੍ਹਾਉਣਾ। ਇਸ ਕਰਕੇ ਫਿਰ ਆਪਾਂ ਰੱਬ ਨੇ ਵੀ ਆਪਦੀ ਨੀਂਦ ਮੈਨੂੰ ਲੱਗਦਾ ਲਾਹ ਲੈਣੀ ਮੈਂ ਇਕੱਲੀ। ਜਗਰੂਪ ਵੀ ਬੈਠੇ ਪੱਗ ਲੱਥਣ ਦੇ ਡਰ ਤੋਂ ਕਿ ਜੇ ਮੈਂ ਲੰਮੇ ਪੈ ਗਿਆ ਮੇਰੀ ਪੱਗ ਹਿਲ ਜਾਣੀ ਆ। ਤੇ ਇੱਧਰ ਮੈਂ ਵੀ ਬੈਠੀ ਆ ਇਸੇ ਕਰਕੇ ਹੀ
ਕਿ ਜੇ ਲੰਮੇ ਪੈ ਗਈ ਫਿਰ ਜਿਹੜੀ ਆ ਵਾਲ ਵੂਲ ਖਿੱਲਰ ਜਾਣੇ ਆ।
ਮੈਂ ਵੀ ਇਸੇ ਡਰ ਤੋਂ ਆਪਾਂ ਜਿਹੜਾ ਲੰਮੇ ਨਹੀਂ ਪੈਣ ਦੇ। ਤੇ ਉਹ ਹੁਣ ਗੇਮ ਖੇਡਣ ਲੱਗ ਗਈ ਜਾਪਦਾ।
ਇਹ ਗੱਲ ਆ, ਜਦੋਂ ਆਪਾਂ ਕਿਤੇ ਵਾਂਢੇ ਆਏ ਹੋਈਏ ਨਾ, ਤੇ ਜਿਹੜਾ ਵਾ ਉਹ ਵੱਜ ਕੇ ਜੇ ਬਹਿਣਾ ਪੈਂਦਾ। ਘਰੇ ਬੰਦਾ ਆਰਾਮ ਦੇ ਨਾਲ ਆਪਦੇ ਇੰਨੀ ਗਰਮੀ ਦੇ ਵਿੱਚ ਖੁੱਲ੍ਹੇ ਡੁੱਲੇ ਜਿੱਦਾਂ ਮਰਜ਼ੀ ਨਾਈਟ ਸੂਟ ਪਾਓ, ਜਿੱਦਾਂ ਮਰਜ਼ੀ ਸਾਰੀ ਜਿੱਦਾਂ ਮਰਜ਼ੀ ਬਣੇ ਰਹੋ, ਲੰਮੇ ਪੈ ਜਾਈਦਾ। ਇੱਦਾਂ ਜਿਹੜਾ ਵਾ ਨੀਂਦ ਖਰਾਬ ਹੁੰਦੀ ਰਹਿੰਦੀ ਆ, ਨਾਲੇ ਉੱਦਾਂ ਵੀ ਜਿਹੜਾ ਕਿ ਕੱਪੜਿਆਂ ਨੂੰ ਵੱਟ ਪੈਣ ਦੇ ਡਰ ਤੋਂ ਹੀ ਆਪਾਂ ਜਿਹੜਾ ਕਿ ਲੰਮੇ ਨਹੀਂ ਪੈ ਸਕਦੇ। ਹੁਣ ਆਪਾਂ ਖਾਂਦੇ ਹਾਂ ਰੋਟੀ ਅਤੇ ਰੋਟੀ ਖਾ ਕੇ ਅਤੇ ਫਿਰ ਆਪਾਂ ਚੱਲਦੇ ਹਾਂ ਅੱਗੇ ਨੂੰ। ਅੱਗੇ ਵੇਖਦੇ ਹਾਂ ਹੁਣ ਆਪਾਂ ਕਿੱਥੇ ਚੱਲਦੇ ਹਾਂ। ਪਹਿਲੀ ਗੱਲ ਤਾਂ ਹੁਣ ਪਿੰਡ ਨਹੀਂ ਜਾਣਾ ਕਿਉਂਕਿ ਬੱਚੇ ਟਿਊਸ਼ਨ ਵਾਲੇ ਆਉਣੇ ਆ।
ਹੁਣ ਜੇ ਗੱਲ ਕਰੀਏ ਕਿਸੇ ਪ੍ਰਾਹੁਣੇ ਦੀ, ਬੰਦਾ ਬੰਦਾ ਕੋਈ ਗਰੀਬ ਆ ਤੇ ਚਾਹੇ ਕੋਈ ਅਮੀਰ ਆ।
ਆਂ ਤੇ ਆ ਗਿਆ ਪ੍ਰੀਤ ਦਾ ਫੋਨ।
ਹੁਣ ਗਰੀਬ ਬੰਦਾ ਜਿਹੜਾ ਵਾ ਉਹ ਆਪਦੀ ਪੂਰੀ ਵਾਹ ਲਾ ਦਿੰਦਾ ਵਾ। ਕੋਈ ਤਕੜਾ ਬੰਦਾ ਕਿਸੇ ਗਰੀਬ ਦੇ ਗਿਆ ਹੋਵੇ ਵੀ ਯਾਰ ਮੈਂ ਆਪਦੀ ਪੂਰੀ ਵਾਹ
ਹੂੰ, ਸਹੀ ਗੱਲ ਆ।
ਲਾਉਂਦਾ ਆ, ਲਾਉਂਦਾ
ਲਾਉਣੀ ਆ, ਵੀ ਜਿੰਨਾ ਜਿੰਨੇ ਜੋਗਾ ਉਹ ਕਰ ਦਿੰਦਾ, ਵੀ ਮੈਂ ਜਿੱਥੋਂ ਤੱਕ ਭਾਵੇਂ ਉਹ
ਵੀ ਅਗਲਾ ਕਹਿਣਾ।
ਕਰਦਾ ਆ।
ਆਪ ਉਹ ਭਾਵੇਂ ਪਾਣੀ ਨਾ ਖਾ ਲੇ, ਚਾਹੇ ਉਹ ਲੂਣ ਆ, ਚਾਹੇ ਉਹ ਸਬਜ਼ੀ ਆ, ਜੋ ਵੀ ਜਿੱਥੋਂ ਤੱਕ ਉਹਦੀ ਪਹੁੰਚ ਆ
ਬਹਾਉਣ ਨੂੰ ਜਗ੍ਹਾ ਨੀ ਲੱਭਦੀ ਗਰੀਬ ਬੰਦੇ ਨੂੰ।
ਹੂੰ ਹੂੰ, ਸਹੀ ਗੱਲ ਆ।
ਉਹ ਕਰਦਾ ਵਾ, ਉਹ ਕਰਦਾ। ਪਰ ਜੇ ਅਮੀਰ ਅਗਲੇ ਬੰਨੇ ਰੱਬ ਦਾ ਬੰਦਾ ਹੋਵੇ ਤੇ ਉਹਨੂੰ ਉਹਦਾ ਲੂਣ ਵੀ ਪਨੀਰ ਲੱਗਣਾ। ਤੇ ਜੇ ਪਨੀਰ ਉਹ ਉਹ ਰੱਬ ਦਾ ਹੰਕਾਰਿਆ ਬੰਦਾ ਹੋਇਆ ਤੇ ਉਹਦਾ ਪਨੀਰ ਵੀ ਉਹਨੂੰ ਲੂਣ ਲੱਗਣਾ, ਕਿਉਂਕਿ ਉਹਦਾ ਹੰਕਾਰ ਬੋਲਣਾ ਉੱਥੇ ਵੀ ਮੈਂ ਤਕੜਾ ਆਪਣੇ ਆਪ 'ਚ।
ਹੂੰ, ਸਹੀ ਗੱਲ।
ਉਹਦਾ ਆਪਣਾ ਆਪ ਹੁੰਦਾ ਵੀ ਮੈਂ ਬੜੀ ਗਾਂਹ ਦੀ ਗੱਲ ਆ ਤੇ ਮੈਂ ਇਹਨੂੰ ਕੀ ਸਮਝਦਾ, ਤੇ ਜੇ ਇਹ ਕਰਦਾ ਵਾ ਤੇ ਇਹ ਮੇਰੇ ਮੇਰੇ ਅਮੀਰੀ ਪੁਣੇ ਨੂੰ ਕਰਦਾ ਵਾ, ਮੇਰੇ ਤਕੜੇ ਪੁਣੇ ਨੂੰ
ਹਾਂ, ਮੇਰੀ
ਹੂੰ ਹੂੰ।
ਕਰਦਾ,
ਸ਼ਾਇਦ ਇਹ ਕੁਛ ਮੇਰੇ ਤੋਂ ਮੰਗਣਾ ਚਾਹੁੰਦਾ।
ਹਾਂ ਹਾਂ।
ਚਾਹੇ ਮੰਗਣਾ ਚਾਹੁੰਦਾ, ਚਾਹੇ ਉਹ ਕਿਵੇਂ ਵੀ ਕਰਦਾ ਵਾ
ਇਹ ਮੇਰੇ ਲੈਵਲ ਦਾ ਕਿਤੋਂ ਇਹ ਚਾਹੁੰਦਾ ਹੋਊਗਾ, ਕੋਈ ਨਾ ਚੀਜ਼ ਅੰਦਰੋਂ ਮੰਗਣਾ ਚਾਹੁੰਦਾ ਉਹ ਮੇਰੇ ਤੋਂ।
ਉਹ। ਅੱਛਾ, ਉਹ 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 ਜਿਹੜਾ ਲੈਵਲ ਹੈ ਨਾ, ਫਿਰ ਉੱਥੇ ਦੂਜੇ ਬੰਨੇ ਵੀ ਗੱਲ ਆ ਜਾਂਦੀ।
ਹੂੰ।
ਇੱਕ ਬੰਦਾ ਜਿਹੜਾ ਵਾ ਉਹ ਤਕੜਾ ਜਿਹੜਾ ਬੰਦਾ ਵਾ, ਉਹ ਇਹ ਵੀ ਗੱਲ ਸੋਚਦਾ ਵਾ ਵੀ ਮੈਂ ਗਰੀਬ ਦੇ ਘਰੇ ਜਾਣਾ ਵਾ। ਇੱਥੇ ਗੱਲ ਵੀ ਸਹੀ ਹੈ।
ਜ਼ਿਆਦਾ ਵੀ ਗਿਆਨ ਨਹੀਂ ਲੈ ਸਕਦੀ, ਥੋੜਾ ਬਹੁਤ ਵਿੱਚੋਂ ਮਨੋਰੰਜਨ ਵੀ ਕਰਨਾ ਪੈਂਦਾ। ਕੋਈ ਗੱਲ ਨੂੰ ਦੂਜੇ ਪਾਸੇ ਵੀ ਖੜਨਾ ਪੈਂਦਾ, ਕਿਤੇ ਬੋਰ ਹੀ ਨਾ ਹੋ ਜਾਏ, ਉੱਠ ਕੇ ਨਾ ਚੱਲ ਜੇ ਸੰਗਤ।
ਸਹੀ ਗੱਲ ਆ, ਮੁੜ ਕੇ ਉੱਠ ਜਾਵੇ ਸੰਗਤ।
ਗਿਆਨ ਜ਼ਿਆਦਾ ਹੋ ਜਾਂਦਾ, ਫਿਰ ਭੰਡਾਰ ਭਰ ਜਾਂਦੇ।
ਨਹੀਂ, ਭੰਡਾਰ ਭਰ ਨਹੀਂ ਜਾਂਦੇ।
ਹੂੰ।
ਮੈਂ ਗੱਲ ਕਰ, ਮੈਂ ਬੜੇ ਬੰਦੇ ਵੇਖੇ ਆ, ਹੋਈਆਂ ਬੀਤੀਆਂ ਵਾ ਇਹ ਗੱਲਾਂ।
ਆ ਜਰਾ। ਹਾਂ।
ਇਹ ਨਹੀਂ ਕਿ ਵੀ ਕਈ ਵਾਰ ਹੁੰਦਾ ਵੀ ਆਪਾਂ ਕਥਾ ਗੱਲਾਂ ਸੁਣੀਆਂ ਹੁੰਦੀਆਂ ਵਾ, ਪਰ ਜਿਹੜੇ ਬੰਦੇ ਨਾਲ ਹੋਈਆਂ ਬੀਤੀਆਂ ਹੋਣ ਨਾ, ਉਹ ਜਿਹੜਾ ਉਹ ਆਪਦਾ ਇੱਕ ਦਰਦ ਵੀ ਬਿਆਨ ਕਰਦਾ।
ਹੂੰ।
ਐਕਸਪੀਰੀਅੰਸ ਦੱਸਦਾ ਆਪਣਾ,
ਸਹੀ ਗੱਲ,
ਹਾਂ,
ਆਪਣਾ ਐਕਸਪੀਰੀਅੰਸ ਦੱਸਦਾ ਵੀ
ਐਕਸਪੀਰੀਅੰਸ ਦੱਸਦਾ, ਸਹੀ ਗੱਲ, ਹਾਂ।
ਐਕਸਪੀਰੀਅੰਸ ਵੀ ਦੱਸਦਾ ਵੀ ਇਹ ਗੱਲਾਂ ਹੈ ਹੋਈਆਂ ਵਾ ਤੇ ਹੈਗੀਆਂ ਵਾ।
ਏਦਾਂ ਆ।
ਹੂੰ।
ਇਹ ਗੱਲ ਤੇ ਸੱਚ ਆ, ਸੱਚਾਈ ਇਹ ਚ ਝੂਠ ਨਹੀਂ ਕੋਈ ਵੀ।
ਹੂੰ ਹੂੰ
ਗਰੀਬ ਬੰਦੇ ਦੇ ਘਰ ਜਾਓਗੇ, ਉਹ ਤੁਹਾਡੀ ਬਹੁਤ ਇੱਜ਼ਤ ਕਰੂਗਾ।
ਸਹੀ ਗੱਲ, ਪੂਰੀ ਆਦੀ ਆਪਦਾ ਪੂਰਾ ਜਿੰਨਾ ਵੀ ਹੋਊਗਾ ਜ਼ੋਰ ਲਾਊਗਾ ਆਪਦਾ ਪੂਰਾ
ਪੂਰਾ ਆਪਣਾ ਆਪਣੀ ਹੈਸੀਅਤ ਤੋਂ ਵੱਧ ਲਾਊਗਾ ਜੋ
ਉਹ ਕਰਦਾ ਕਰਦਾ।
ਵੱਧ ਕਰੂਗਾ, ਸਹੀ ਗੱਲ ਕਰਦਾ ਵਾ।
ਬਹੁਤ ਕਰਦਾ ਆ ਵੀ ਉਹਨੂੰ ਵੀ ਮੇਰੇ ਘਰ ਕੋਈ ਆਇਆ।
ਹੂੰ ਤੇ ਗਰੀਬ ਨੂੰ ਜੇ ਅਮੀਰ ਨੂੰ ਲੈ ਉਹ ਵੇਂਦਿਆਂ ਸਾਰੀ।
ਤੇ ਅਮੀਰ ਨੇ ਤੇ ਪਹਿਲੀ ਤੇ ਗੱਲ ਅੱਧਾ ਘੰਟਾ ਨੇ ਅੰਦਰੋਂ ਨਹੀਂ ਬਾਹਰ ਆਉਣਾ।
ਆਹੋ, ਤੇ ਵੇਂਦਿਆਂ ਸਾਰੀ ਸੜ ਜਾਣਾ ਵੀ ਲੈ ਆ ਗਿਆ ਈ।
ਵੀ ਇਹਨੇ ਕੁਛ ਮੰਗਣਾ ਹੀ ਆ।
ਤੇ ਜਿਹੜਾ ਅਮੀਰ ਬੰਦਾ ਇਸ ਤਰ੍ਹਾਂ ਕੱਲ੍ਹ ਵੀ ਸੋਚ ਲੈਂਦਾ ਵੀ ਗਰੀਬ ਦੇ, ਪਹਿਲੀ ਗੱਲ ਤਾਂ ਆਇਆ ਤੇ ਉਹਦੀ ਇੱਜ਼ਤ ਭਾ ਜਿਹੜਾ ਵਾ, ਉਹ ਜਿਹੋ ਜਿਹੀ ਉਹਨੇ ਕਿਸੇ ਆਪਦੇ ਲੈਵਲ ਦੇ ਬੰਦੇ ਦੀ ਕਰਨੀ ਆ, ਉਹੋ ਜਿਹੀ ਗਰੀਬ ਦੀ ਉਹ ਨਹੀਂ ਕਰਦਾ।
ਆਹੋ ਬਸ।
ਨਹੀਂ, ਉਹ ਬਹਿਣ ਨੂੰ ਥਾਂ ਨਹੀਂ
ਨਹੀਂ ਕਰੂਗਾ, ਸਹੀ ਗੱਲ ਆ।
ਉਹ ਨਹੀਂ ਕਰਦਾ।
ਦਿੰਦਾ।
ਤੇ ਜਿਹੜਾ ਕੋਈ ਕਰਦਾ, ਉਹ ਫਿਰ ਕੋਈ ਰੱਬ ਦਾ ਵਿਰਲਾ ਬੰਦਾ, ਸੌਆਂ
ਹੂੰ
ਉਹ ਤੇ ਰੱਬ ਦੇ ਬੰਦੇ ਆ।
ਪਿੱਛੇ ਕੋਈ ਇੱਕ, ਹਜ਼ਾਰਾਂ ਪਿੱਛੇ, ਲੱਖਾਂ ਪਿੱਛੇ ਵੀ ਲਾ ਲਾ ਤੂੰ,
ਉਹ ਤੇ ਹੁਣ ਹੁਣ ਤੇ ਉਹ ਤੇ ਇੱਕ
ਹੂੰ।
ਬਹੁਤ ਵਿਰਲੇ,
ਹੀ ਆ ਹਜ਼ਾਰਾਂ ਚੋਂ।
ਹਾਂ, ਸਹੀ ਗੱਲ ਆ।
ਬੰਦਗੀ ਵਾਲੇ ਬੰ- ਜਿਹੜੇ ਬੰਦਗੀ ਵਾਲੀਆਂ ਰੂਹਾਂ ਨਾ ਹੁਣ ਕਲਯੁੱਗ ਦੇ ਸਮੇਂ 'ਚ, ਉਹ ਤੇ ਗਿਣਤੀ ਦੀਆਂ ਹੀ ਆ।
ਹੂੰ।
ਉਹ ਬਹੁਤ ਘੱਟ।
ਸਹੀ ਗੱਲ ਆ। ਹੁਣ ਜਿਵੇਂ ਅੱਜ ਬੀਬੀ।
ਬਹੁਤ ਘੱਟ।
ਤੇ ਤਕੜੇ ਬੰਦੇ ਨੂੰ ਬੁਲਾ ਵੀ ਲਵੋ ਤੇ ਉਹਨੇ ਆਪਣਾ ਆਪਾਂ ਨੂੰ ਨਾ ਸਤਿ ਸ੍ਰੀ ਅਕਾਲ ਦਾ ਜਵਾਬ ਦੇਣਾ ਵੀ ਨਾਜ਼ੁਕ ਨਹੀਂ ਸਮਝਣਾ।
ਸਹੀ ਗੱਲ, ਉਹ ਵੀ ਉਹਨੇ ਸੌ ਵਾਰੀ ਸੋਚਣਾ ਵੀ ਲੈ
ਕਹਿੰਦੇ ਨੀ ਜਾਂਦੇ।
ਆ ਜਾਂ ਮਾੜਾ ਮੋਟਾ ਨੇ ਸਿਰ ਹਿਲਾ
ਉਹਨੂੰ ਸਤਿ ਸ੍ਰੀ ਅਕਾਲ ਜੀ ਮੈਨੂੰ ਹਾਂ ਕਰਨੀ ਪਊਗੀ।
ਹਾਂਜੀ।
ਹਾਂ, ਸਿਰ ਲਾ ਦੇਣਾ ਬਸ।
ਦੇਣਾ ਆ, ਉਹ ਉਹਦਾ ਹੰਕਾਰ ਹੀ ਤਾਂ ਹੁੰਦਾ ਵਾ, ਉਹ ਕੀ ਆ, ਉਹ ਹੰਕਾਰ ਹੀ ਤਾਂ ਹੈ।
ਹੂੰ।
ਜੇ ਤੇਰੀ ਅਮੀਰੀ ਹੈਗੀ ਤੇ ਤੇਰੀ ਆਪਦੇ ਘਰ ਦੀ ਹੋਊਗੀ, ਪੈਸਾ ਤੇਰੇ ਆਪਦੇ ਘਰ ਦਾ ਵਾ। ਤੇ ਜਿਹੜੀ ਤੈਨੂੰ ਜਿਹੜਾ ਗਰੀਬ ਤੈਨੂੰ ਇੱਜ਼ਤ ਦੇਣ ਡਿਆ, ਉਹ ਤੈਨੂੰ ਮੁੱਲ ਤੇ ਨਹੀਂ ਦੇਣ ਡਿਆ, ਉਹ ਤੇ ਆਪਦੇ ਦਿਲੋਂ ਤੈਨੂੰ ਸਤਿ ਸ੍ਰੀ ਅਕਾਲ ਕਰਨ
ਕਿਸੇ ਨੂੰ ਦੇ ਥੋੜੀ ਦੇਣਾ ਤੂੰ ਬਸ।
ਦਿਲੋਂ ਸਤਿ ਸ੍ਰੀ ਅਕਾਲ।
ਡਿਆ। ਹੈਂ।
ਹੁਣ ਆਪਾਂ ਵੇਖ ਹੀ ਲੈਂਦੇ ਵੱਡੇ ਵੱਡੇ ਲੀਡਰ ਲਾ ਲਾ ਜਾਂ ਕੋਈ ਸਰਪੰਚ ਹੀ ਲਾ ਲਾ, ਪਿੰਡ ਦਾ ਮੈਂਬਰ ਹੀ ਲਾ ਲਾ, ਮੈਂਬਰ ਹੀ ਆਪਣੇ ਆਪ ਨੂੰ ਪਤਾ ਨੀ ਕੀ ਸਮਝਣ ਲੱਗ ਪਊਗਾ।
ਉਹ ਲੀਡ
ਮੈਂਬਰ ਛੱਡ ਕੇ ਤੇ
ਹਾਂ।
ਉਹ ਮੈਂਬਰ ਤੇ ਛੱਡ, ਆਮ ਘਰਾਂ ਦੇ ਲੋਕਾਂ ਕੋਲੇ ਪੈਸੇ ਆ ਅੱਜ ਕੱਲ੍ਹ, ਪੈਸਾ, ਗੱਡੀ, ਸਭ ਕੁਛ ਅਗਲੇ ਕੋਲੇ ਹੈਗਾ ਹੀ ਆ, ਅਮੀਰੀ ਅਗਲੇ ਹਰ ਕੋਈ ਕੋਈ ਗਰੀਬ ਚਲੋ ਮੰਨ ਲਾ।
ਸਹੀ ਗੱਲ ਆ, ਹਾਂ ਹਾਂ। ਹਾਂ ਹਾਂ।
ਮੈਂ ਤਾਂ ਇਹੋ ਹੀ ਗੱਲ ਆ ਨਾ ਵੀ ਚਾਹੇ ਆਪਾਂ ਕੁੜੀ ਵਿਆਹੁਣੀ, ਚਾਹੇ ਵਿਆਹੁਣਾ ਮੁੰਡਾ, ਵਿਆਹੀਏ ਆਪਾਂ ਆਪਣੇ ਬਰਾਬਰ ਦੀ ਤੇ
ਬਰਾਬਰ ਹੀ ਹੋਣਾ ਚਾਹੀਦਾ।
ਬਰਾਬਰੀ ਦਾ, ਹੂੰ, ਜ਼ਿਆਦਾ ਵੱਡਾ ਵੀ ਘਰ ਨਾ ਵੇਖੋ ਤੇ ਜ਼ਿਆਦਾ।
ਬਰਾਬਰ ਤੇ ਵਿਆਹੀ,
ਨਾ ਜ਼ਿਆਦਾ ਵੱਡਾ ਜ਼ਿਆਦਾ ਛੋਟਾ।
ਕਿਉਂਕਿ ਮੁੜ ਕੇ ਜਿਹੜਾ
ਸਹੀ ਗੱਲ ਆ।
ਅਵਲ ਤੇ ਮੇਰੀ ਸੋਚ ਤੇ ਇਹ ਆ ਵੀ ਜੇ
ਹੁਣ ਮੇਰੇ ਤੋਂ ਪੈਸਾ ਬੜਾ ਆ ਗਿਆ, ਤੁਸੀਂ ਜਾਓ।
ਅਵਲ ਤੇ ਇਹ ਸੋਚ ਹੋਣੀ ਚਾਹੀਦੀ ਵੀ ਜਿੱਦਾਂ ਗਰੀਬ ਘਰ ਦੀ ਧੀ ਆ ਨਾ, ਅਮੀਰ ਘਰ ਦੇ ਮੁੰਡੇ ਨੂੰ ਲਿਆਉਣੀ ਚਾਹੀਦੀ ਹੈ।
ਹੁਣ ਮੇਰੇ ਤੋਂ ਪੈਸਾ। ਹੂੰ। ਹਾਂ, ਸਹੀ ਗੱਲ ਆ।
ਤੇ ਅਮੀਰ ਘਰ ਦੀ ਧੀ ਵੀ ਹੋਵੇ ਤੇ ਥੋੜਾ ਪਾਸਾ ਤੇ ਪਰ ਉਹ ਪੰਗਾ ਪੈ ਜਾਂਦਾ, ਉਹ ਮੁੜ ਕੇ ਅਗਲੇ ਦੇ ਸਿਰ ਪੜਦੇ
ਹੂੰ। ਪਰ ਉਹ ਵੀ ਪੰਗਾ ਹੀ ਹੁੰਦਾ ਸੀ ਜਦੋਂ ਗਰੀਬ ਘਰ ਦੀ ਆ ਜਾਂਦੀ ਨਾ ਅਮੀਰ ਘਰ ਚ, ਉਹ ਮੁੜ ਕੇ ਅਗਲੇ ਦੇ ਸਿਰ, ਉਹਨੂੰ ਅਮੀਰੀ ਮਹਾਂ ਦਿਖੀ ਹੁੰਦੀ ਆ ਤੇ ਉਹ ਸਿਰ ਪੜਨ ਲੱਗ ਪੈਂਦੀ ਓ।
ਸਿਰ ਪਾੜ ਦਿੰਦੇ। ਹਾਂ, ਇਹ ਤੇ ਗੱਲ
ਨਹੀਂ, ਇੱਥੇ ਤੇ ਦੋਵੇਂ ਚੀਜ਼ਾਂ ਬਰਾਬਰ ਹੋਣੀਆਂ।
ਉਹ ਮੇਰੀ ਮੇਰੀ ਮੰਮੀ ਕਹਿੰਦੀ ਹੁੰਦੀ ਸੀ, ਕਹਿੰਦੀ ਹੁੰਦੀ ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ, ਉਹ ਗੱਲ ਹੋ ਜਾਂਦੀ ਹੁੰਦੀ।
ਬਰਾਬਰ। ਭੁੱਖੇ ਦੀ ਰੱਜੀ ਖੇਡ ਆਉਣ ਲੱਗੀ।
ਆਹ ਕੰਮ ਹੁੰਦਾ।
ਬਾਕੀ ਇਹ ਜੋ ਆਪਣੇ ਮਤਲਬ ਫਿਰ ਉਹ ਗੱਲ ਕਰਮਾਂ ਤੇ ਆ ਜਾਂਦੀ, ਨਾ ਧੀਆਂ ਪੁੱਤਾਂ ਨੇ ਸੁੱਖ ਦੇਣਾ, ਨਾ ਪੈਸੇ ਨੇ ਦੇਣਾ।
ਹਾਂ। ਸਹੀ ਗੱਲ ਆ, ਆਪਣੇ ਕਰਮਾਂ ਨੇ ਕਰਮਾਂ ਨੇ।
ਉਹ ਸੁੱਖ ਤੇ ਕਰਮਾਂ ਦਾ ਕਰ ਤੇ ਕਰਮ ਵੀ ਆਪਾਂ ਆਪ ਹੀ ਬਣਾਉਣੇ ਆ।
ਉਹ ਆਪੇ ਆਪ ਹੀ ਬਣਾਉਣੇ, ਸਹੀ ਗੱਲ।
ਕਰਮ ਜੇ ਰੋਟੀ
ਜੇ ਅੱਜ ਕਿਸੇ ਨੂੰ ਪਾਣੀ ਪਿਆਇਆ ਤੇ ਕੱਲ ਨੂੰ ਪੀਣ ਨੂੰ ਮਿਲ ਜਾਣਾ, ਜੇ ਅੱਜ ਨਹੀਂ ਪਿਆਇਆ ਤੇ ਕੱਲ ਨੂੰ ਨਹੀਂ।
ਹੂੰ। ਬਿਲਕੁਲ।
ਗੱਲ ਆ,
ਸਹੀ ਗੱਲ ਆ। ਆਪਾਂ ਹੀ ਆਪਣੇ ਵੱਡਿਆਂ ਦਾ ਕੀਤਾ ਵਾ, ਜੇ ਲਾਲਾ ਵੀ ਸੇਵਾ ਕੀਤੀ ਆ।
ਹਾਂ, ਅੱਜ ਕਿਸੇ ਨੂੰ ਰੋਟੀ ਦਿੱਤੀ ਆ ਤੇ ਚੱਲ ਮਿਲ ਜੂਗੀ।
ਮਿਲ ਜੂਗੀ, ਨਹੀਂ ਤੇ ਨਹੀਂ।
ਅੱਜ ਕਿਸੇ ਨੂੰ ਹੱਸ ਕੇ ਦਵਾਇਆ ਦਵਾਇਆ, ਕੱਲ ਨੂੰ ਕੋਈ ਹੱਸ ਕੇ ਦਵਾ ਲੂ।
ਅੱਜ ਤੁਸੀਂ ਮੇਰੇ ਨਾਲ ਬਹੁਤ ਗਿਆਨ ਦੀਆਂ ਗੱਲਾਂ ਸ਼ੇਅਰ ਕੀਤੀਆਂ।
ਬਾਕੀ ਅਮੀਰ ਜਿਹੜਾ ਅਮੀਰ ਅਮੀਰ ਅਮੀਰੀ ਹੁੰਦੀ ਆ ਨਾ, ਮੰਨ ਲਾ ਕੋਈ ਅਹੁਦਾ, ਕੋਈ ਥਾਣੇਦਾਰ ਲਾ ਲਾ, ਕੋਈ ਜੱਜ ਵਕੀਲ ਲਾ ਲਾ, ਕੋਈ ਹੋਰ ਵੱਡਾ ਕੁਰਸੀ ਵਾਲਾ ਬੰਦਾ ਲਾ ਲਾ, ਉਹ ਬੰਦਾ ਜਦੋਂ ਕੁਰਸੀ 'ਤੇ ਬੈਠਾ ਉਹਨੂੰ ਥੱਲੇ ਸਾਰੇ ਕੀੜੇ ਮਕੌੜੇ ਦੀਂਹਦੇ ਆ।
ਹੂੰ।
ਅਤੇ ਜਿੱਦਣ ਉਹਦੀ ਕੁਰਸੀ ਚਲੇ ਗਈ, ਉਸ ਦਿਨ ਉਹ ਕੀੜੇ ਮਕੌੜੇ ਮੁੜ ਕੇ ਉਹ ਉਹ ਉਹਨੂੰ ਕੋਈ ਇੱਜ਼ਤ ਥੋੜ੍ਹੀ ਦਿੰਦਾ ਫਿਰ।
ਹਾਂ, ਸਹੀ ਗੱਲ।
ਉਹ ਕੀੜੇ ਮਕੌੜੇ ਜਿਹੜੇ ਉਹਦੇ ਵਾਸਤੇ ਅਵਸਰ ਹੋ ਜਾਂਦੇ।
ਉਦੋਂ ਆਨੇ ਉਦੋਂ ਤੇ ਬਣ ਬਣ ਰਾਜਾ ਬਹਿਨਾ ਨਾ, ਹੁਣ ਵੇਖ ਫਿਰ ਹੁਣ ਆ ਇੱਥੇ
ਹਾਂ। ਉਹ
ਉਹ ਇੱਕ ਸਾਡੇ ਕੁਲੀ ਆ ਜਿਹੜਾ ਨੇ
ਹੁਣ ਪਤਾ ਲੱਗਾ ਨਾ ਹੰਕਾਰ ਟੁੱਟਾ।
ਇਹ ਸਲਾਮ ਜਿਹੜੀ ਆ, ਇਹ ਕੁਰਸੀ ਨੂੰ ਸਲਾਮ ਆ।
ਜੀਤ
ਕੁਰਸੀ ਨੂੰ ਤੇ ਪੈਸੇ ਨੂੰ।
ਜਿੱਦਣ ਕੁਰਸੀ ਥੱਲਿਓਂ ਚਲੇ ਗਈ, ਸਲਾਮਾਂ ਵੀ ਚਲੇ ਗਈਆਂ।
ਹੂੰ, ਸਹੀ ਗੱਲ ਆ।
ਜਿੰਨਾ ਚਿਰ ਕੁਰਸੀ ਓਨਾ ਚਿਰ ਸਲਾਮ ਆ, ਕੋਈ ਕਹੇ ਕੋਈ ਅਹੁਦੇਦਾਰ ਬੰਦਾ ਹੋਵੇ, ਕੋਈ ਕਿਵੇਂ ਦਾ ਹੋਵੇ।
ਹੂੰ। ਲਓ ਗਾਇਸ, ਹੁਣ ਆਪਾਂ ਗਏ ਆ ਘਰੇ ਆ ਤੇ ਆ ਕੇ ਥੋੜਾ ਟਾਈਮ ਕੀਤੀ ਰੈਸਟ। ਰੈਸਟ ਕਰਨ, ਰੈਸਟ ਮੇਰੀ ਤਾਂ ਨਹੀਂ ਹੋਈ, ਇਹਨਾਂ ਦੀ ਹੋਈ। ਮੈਂ ਤੇ ਆਣ ਕੇ ਜਸਟ ਆਉਂਦਿਆਂ ਸਾਰੇ ਹੀ ਬੱਚੇ ਆ ਗਏ ਸੀ ਟਿਊਸ਼ਨ ਵਾਲੇ, ਤੇ ਫਿਰ ਆਉਂਦੇ ਹੀ ਉਹਨਾਂ ਨੂੰ ਪੜ੍ਹਾਉਣਾ ਸਟਾਰਟ ਕਰ ਦਿੱਤਾ ਤੇ ਬਸ ਪਾਣੀ ਪੀਤਾ। ਪਾਣੀ ਪੀਣ ਤੋਂ ਬਾਅਦ ਬੱਚੇ ਆਏ ਗਏ। ਮੈਨੂੰ ਲੰਮੇ ਪੈਣ ਦਾ ਵੀ ਦੋ ਮਿੰਟ ਵੀ ਕੀ ਕਹਿੰਦੇ ਤੇ ਟਾਈਮ ਨਹੀਂ ਮਿਲਿਆ, ਕਿਉਂਕਿ ਬੱਚਿਆਂ ਦਾ ਫਿਰ ਤੁਹਾਨੂੰ ਪਤਾ ਹੈ ਕਿ ਆਏ ਵੀ ਕਿੰਨਾ ਟਾਈਮ ਬਾਅਦ, ਪੂਰਾ ਇੱਕ ਮਹੀਨਾ ਬਾਅਦ ਛੁੱਟੀਆਂ ਖਤਮ ਹੋਣ ਤੋਂ ਬਾਅਦ ਅੱਜ ਬੱਚੇ ਆਏ ਸੀਗੇ। ਤੇ ਅਜੇ ਵੀ ਪੂਰੇ ਬੱਚੇ ਨਹੀਂ ਆਏ, ਥੋੜ੍ਹੇ ਜਿਹੇ ਆਏ। ਤੇ ਹੁਣ ਅਜੇ ਮੇਰਾ ਲੱਕ ਦਰਦ ਪੂਰਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਸਵੇਰ ਦੇ ਆਪਾਂ ਬੈਠੇ ਹੀ ਆ। ਪਹਿਲਾਂ ਉਹਨਾਂ ਦੇ ਜਿੱਧਰ ਗਏ ਆਪਾਂ ਵਾਂਢੇ ਗਏ ਤੇ ਦੀਦੀ ਹੋਣਾ ਕੋਲ, ਤੇ ਉੱਥੇ ਵੀ ਸਾਰਾ ਬਹਿ ਬਹਿ ਕੇ ਟਾਈਮ ਪਾਸ ਕੀਤਾ। ਤੇ ਫਿਰ ਘਰੇ ਆਉਣ ਤੋਂ ਬਾਅਦ ਜਦੋਂ ਆਪਾਂ ਘਰੇ ਆਏ, ਸੱਚ ਫਿਰ ਬਾਈਕ 'ਤੇ ਵੀ ਬੈਠ ਕੇ ਆਏ, ਤੇ ਤੁਹਾਨੂੰ ਪਤਾ ਇੰਨਾ ਲੰਮਾ ਸਫ਼ਰ ਜਿਹੜਾ ਇੱਕ ਘੰਟੇ ਸਵਾ ਘੰਟੇ ਦਾ ਲੰਬਾ ਸਫ਼ਰ, ਬਾਈਕ 'ਤੇ ਬਹਿ ਬਹਿ ਕੇ ਵੀ ਬੰਦਾ ਥੱਕ ਜਾਂਦਾ। ਹਾਏ, ਹੁਣ ਆਪਾਂ ਬਣਾਈਏ ਰੋਟੀ। ਆਉਂਦੇ ਹੀ ਤੇ ਰੋਟੀ ਦੀ ਫਰਮਾਇਸ਼ ਸਟਾਰਟ ਹੋ ਗਈ। ਹੁਣ ਜਦੋਂ ਮੈਂ ਉੱਠੀ ਤੇ ਮੈਂ ਚਲੋ ਰੋਟੀ ਬਣਾਉਂਦੇ ਹਾਂ, ਕਿਉਂਕਿ ਰੋਟੀ ਤੇ ਬਣਾਉਣੀ ਪੈਣੀ ਹੈ, ਕਰਾਂਗੇ ਤੇ ਖਾਵਾਂਗੇ। ਅੱਗੇ ਮੈਂ ਜਗਰੂਪ ਨੂੰ ਕਹਿੰਦੀ ਹਾਂ ਵੀ ਕਿਤੇ ਸਾਡੇ ਔਰਤਾਂ ਭਾਦੇ ਵਿੱਚ ਕਰਮਾਂ ਦੇ ਵਿੱਚ ਵੀ ਕਿਤੇ ਥੋੜ੍ਹਾ ਬਹੁਤ ਬਹਿ ਕੇ ਖਾਣਾ ਕਿਤੇ ਰੱਬ ਨੇ ਲਿਖਿਆ ਹੁੰਦਾ ਤੇ ਕਿੰਨਾ ਵਧੀਆ ਹੁੰਦਾ ਹੈ ਨਾ। ਇਹ ਹੁਣ ਚਲੋ ਜੋ ਕਰਮਾਂ ਦਾ ਉਹ ਭੋਗਣਾ ਹੀ ਪੈਣਾ। ਕਹਿੰਦੇ ਤੁਹਾਡੇ ਜਗਰੂਪ ਕਹਿੰਦੇ ਤੁਹਾਡੇ ਹਿੱਸੇ ਲਿਖਿਆ ਵਾ ਰੱਬ ਨੇ ਕਿਰਤ ਕਰਨੀ ਤੇ ਵੰਡ ਛਕਣਾ, ਤੇ ਮੈਂ ਤੁਹਾਡੇ ਹਿੱਸੇ 'ਚ ਨਹੀਂ ਲਿਖਿਆ ਕਿਰਤ ਕਰਨੀ ਵੰਡ ਛਕਣਾ, ਉਹ ਸਿਰਫ ਸਾਡੇ ਔਰਤਾਂ ਦੇ ਹਿੱਸੇ 'ਚ ਹੀ ਲਿਖਿਆ ਵੀ ਕਿਰਤ ਕਰਨੀ ਤੇ ਵੰਡ ਛਕਣਾ। ਤੇ ਇਹੋ ਜਿਹੇ ਤੁਹਾਡੇ 'ਚ ਲਿਖਿਆ ਹੁੰਦਾ ਤੇ ਕਿੰਨਾ ਸੁੱਖ ਹੁੰਦਾ, ਅਸੀਂ ਆਰਾਮ ਨਾਲ ਬਹਿ ਕੇ ਖਾਂਦੀਆਂ ਤੇ ਤੁਸੀਂ ਕਿਰਤ ਕਰਦੇ। ਤੇ ਇੱਦਾਂ ਗੱਲਾਂ ਬਾਤਾਂ ਕਰਦੇ ਹਟੇ, ਹੱਸਦੇ ਹਟੇ। ਤੇ ਹੁਣ ਮੇਰਾ ਲੱਕ ਇੰਨਾ ਕੁ ਜ਼ਿਆਦਾ ਦਰਦ ਹੁੰਦਿਆ ਵਾ। ਤੇ ਉਹ ਹੁਣ ਜਿਹੜੀ ਪਿੱਛੇ ਤੁਸੀਂ ਕਲਿੱਪ ਦੇਖਦੇ ਹਟੇ ਜੇ ਨਾ, ਉਹ ਆਏ ਸੀਗੇ ਸਾਡੇ ਲਾਗੋਂ ਹੀ ਆ, ਅਮਨ ਦੀ ਨਨਾਣ ਲਾ ਲਓ ਤੁਸੀਂ, ਅਮਨ ਦੀ ਨਨਾਣ ਆਈ ਆ। ਤੇ ਉਹ ਫਿਰ ਜਗਰੂਪ ਨਾਲ ਬੈਠੇ ਕਾਫੀ ਟਾਈਮ ਗੱਲਾਂ ਬਾਤਾਂ ਕਰਦੇ ਰਹੇ ਤੇ ਅਸੀਂ ਉਹ ਥੋੜ੍ਹੀਆਂ ਕਲਿੱਪਾਂ ਮੈਂ ਐਡ ਕੀਤੀਆਂ। ਜਗਰੂਪ ਨੂੰ ਬਹੁਤ ਹੀ ਸਾਰਾ ਨੌਲੇਜ ਆ, ਬਹੁਤ ਸਾਰਾ ਗਿਆਨ ਆ, ਤੇ ਜਿਹੜਾ ਉਹ ਕਦੀ ਕਦੀ ਕਿਸੇ ਕਿਸੇ ਨਾਲ ਸ਼ੇਅਰ ਕਰਦੇ, ਹਰ ਇੱਕ ਨਾਲ ਨਹੀਂ ਕਰਦੇ। ਤੇ ਉਹ ਥੋੜ੍ਹੀਆਂ ਕਿਉਂਕਿ ਮੈਨੂੰ ਉਹਨਾਂ ਦੀਆਂ ਗੱਲਾਂ ਜਦੋਂ ਮੈਂ ਸੁਣਨ ਡਈ ਹਾਂ ਤੇ ਉਹ ਮੈਂ ਤੁਹਾਡੇ ਲਈ ਦੋ ਕੁ ਕਲਿੱਪਾਂ ਜਿਹੜੀਆਂ ਵਿੱਚ ਐਡ ਕੀਤੀਆਂ ਵਾ, ਉਹ ਸੁਣਿਓ ਜ਼ਰੂਰ। ਬਹੁਤ ਹੀ ਵਧੀਆ ਗੱਲਾਂ ਵਾ, ਸੁਣਨ ਵਾਲੀਆਂ ਨੌਲੇਜ ਦੀਆਂ ਗੱਲਾਂ ਵਾ। ਤੇ ਕਿਉਂਕਿ
ਹਰ ਇਨਸਾਨ ਜਿਹੜਾ ਵਾ ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦਾ ਅਤੇ ਸਾਰੇ ਜਿਹੜੇ ਆ ਉਹ ਲਾਲਚੀ ਹੁੰਦੇ ਆ, ਕੋਈ ਗਰੀਬ ਨੂੰ ਵੇਖ ਕੇ ਖੁਸ਼ ਨਹੀਂ ਹੁੰਦਾ, ਹੈ ਨਾ। ਅਤੇ ਇਸ ਕਰਕੇ ਸੁਣਿਓ ਜ਼ਰੂਰ ਉਹ ਗੱਲਾਂ, ਬਹੁਤ ਵਧੀਆ ਗੱਲਾਂ ਜੇ। ਅਤੇ ਹੁਣ ਆਪਾਂ ਲਾਈਏ ਕੜ੍ਹੀ ਨੂੰ ਤੜ ਤੜਕਾ ਅਤੇ ਪਕੌੜੇ ਬਣੇ ਸੀ। ਪਕੌੜੇ ਨਾ ਮੰਮੀ ਉਹਨਾਂ ਨੇ ਉਦੋਂ ਬਣਾਏ ਸੀਗੇ ਜਿਸ ਦਿਨ ਆਪਾਂ ਵਰਦਾਨ ਦੇ ਬਰਥਡੇ ਵਾਸਤੇ ਲੈਣ ਗਏ ਸੀ ਨਾ ਗਿਫਟ ਉਹਦੇ ਲਈ ਪਰਸੋਂ ਚੌਥ, ਤਾਂ ਉਹ ਮੰਮੀ ਉਹਨਾਂ ਨੇ ਇਰਾਦਾ ਕਿ ਸ਼ਾਇਦ ਅਸੀਂ ਵੀ ਉੱਧਰ ਆਉਣਾ ਵਾ ਅਤੇ ਇਸ ਕਰਕੇ ਉਹਨਾਂ ਨੇ ਪਕੌੜੇ ਬਣਾ ਲਏ, ਪਰ ਅਸੀਂ ਉੱਧਰ ਗਏ ਨਹੀਂ, ਅਸੀਂ ਸਿੱਧਾ ਗਿਫਟ ਲੈ ਕੇ ਅਤੇ ਅਸੀਂ ਘਰੇ ਹੀ ਆ ਗਏ। ਅਤੇ ਉਹਨਾਂ ਨੇ ਪਕੌੜੇ ਬਣੇ ਪਏ ਸੀ ਅਤੇ ਉਹ ਮੰਮੀ ਨੇ ਅੱਜ ਫਰਿੱਜ 'ਚ ਰੱਖੇ ਸੀ ਅਤੇ ਮੰਮੀ ਨੇ ਅੱਜ ਪ੍ਰਭ ਦੇ ਹੱਥ ਭੇਜ ਦਿੱਤੇ। ਅਤੇ ਮੈਂ ਕਿਹਾ ਚਲੋ ਪਕੌੜੇ ਬਣੇ ਆ ਅਤੇ ਸਿਰਫ ਕੜ੍ਹੀ ਨੂੰ ਤੜਕਾ ਲਾ ਕੇ ਪਕੌੜੇ ਪਾਉਣੇ ਆ ਅਤੇ ਫਿਰ ਨਾਲ ਚੌਲ ਬਣਾ ਦੇਣੇ ਆ। ਅਤੇ ਜਲਦੀ ਜਲਦੀ ਛੋਟਾ ਜਿਹਾ ਕੰਮ ਜਿਹੜਾ ਕਰ ਰਹੀ ਆ, ਮੇਰਾ ਲੱਕ ਬਹੁਤ ਦਰਦ ਹੁੰਦਾ। ਅਤੇ ਮਿਲਦੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਲਾਈਕ ਕਰਿਓ। ਅਤੇ ਇੱਕ ਕੰਮ ਮੇਰਾ ਹੋਰ ਵੱਧ ਗਿਆ, ਮੈਂ ਦੁੱਧ ਗਰਮ ਰੱਖਣਾ ਰੱਖਿਆ ਸੀਗਾ ਅਤੇ ਉਹ ਦੁੱਧ ਉਬਲ ਗਿਆ, ਹੁਣ ਮੈਨੂੰ ਵੀ ਸਾਫ਼ ਸਫਾਈ ਕਰਨੀ ਪੈਣੀ। ਅਤੇ ਜਗਰੂ ਮੈਨੂੰ ਕਹਿੰਦੇ ਜੇ ਕਿਤੇ ਇਹੋ ਸਾਡੇ ਤੋਂ ਉਬਲਿਆ ਹੁੰਦਾ, ਅਤੇ ਮੈਂ ਕਿਹਾ ਤੁਸੀਂ ਸਫਾਈ ਨਹੀਂ ਨਾ ਕਰਨੀ, ਅਤੇ ਮੈਨੂੰ ਸਫਾਈ ਤੇ ਮੈਂ ਹੁਣ ਜੇ ਮੇਰੇ ਤੋਂ ਉਬਲ ਗਿਆ ਤਾਂ ਮੈਂ ਸਫਾਈ ਵੀ ਤਾਂ ਮੈਂ ਹੀ ਕਰਨੀ ਹੈ। ਕਹਿੰਦੇ ਰੌਲਾ ਪਾਉਣ ਲੱਗ ਪੈਣਾ ਸੀ ਜੇ ਸਾਡੇ ਤੋਂ ਦੁੱਧ ਉਬਲਿਆ ਹੁੰਦਾ। ਅਤੇ ਇੱਦਾਂ ਕਰਦੇ ਬੰਦੇ, ਵੇਖ ਲਓ। ਅਤੇ ਚਲੋ ਗਾਇਸ, ਅੱਜ ਦੀ ਵੀਡੀਓ ਨੂੰ ਇੱਥੇ ਕਰਦੇ ਐਂਡ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਹਾਂ I hope ਥੋੜ੍ਹੇ ਬਹੁਤ ਜਿੰਨੇ ਵੀ ਦਰਸ਼ਨ ਆਪਾਂ ਤੁਹਾਨੂੰ ਕਰਵਾ ਸਕੇ ਕਰਵਾਏ, ਕਿਉਂਕਿ ਗੁਰੂ ਘਰ ਗਏ ਹਾਂ ਆਪਾਂ ਤੇ ਜਸਟ ਉੱਥੇ ਹੀ ਧਿਆਨ ਰੱਖਣਾ ਚਾਹੀਦਾ। ਗੁਰੂ ਘਰ ਵਾਸਤੇ ਜ਼ਿਆਦਾ ਕਲਿੱਪਾਂ ਜਿਹੜੀਆਂ ਸ਼ੂਟ ਨਹੀਂ ਹੋ ਪਾਈਆਂ ਅਤੇ ਆਪਾਂ ਬੜੇ ਆਰਾਮ ਦੇ ਨਾਲ, ਬੜੇ ਮਜ਼ੇ ਦੇ ਨਾਲ ਸਾਰੇ ਦਰਸ਼ਨ ਕੀਤੇ, ਬੜਾ ਵਧੀਆ ਲੱਗਾ। ਰਾਤ ਆਪਾਂ ਪੂਰੇ ਵਧੀਆ, ਮੈਨੂੰ ਵੀ ਦਰਸ਼ਨ ਵਧੀਆ ਆ ਗਏ। ਮੈਨੂੰ ਇੱਧਰ ਦੀ ਸਾਈਡ ਥਾਣੀ ਬਾਬਾ ਜੀ ਹੁਣਾਂ ਨੇ ਲੰਘਾ ਦਿੱਤਾ ਸੀ ਅਤੇ ਮੈਂ ਵਧੀਆ ਤਰੀਕੇ ਦੇ ਨਾਲ ਦਰਸ਼ਨ ਵਧੀਆ ਮਨ ਲਾ ਕੇ ਅਤੇ ਖੁੱਲ੍ਹੇ ਡੁੱਲੇ ਦਰਸ਼ਨ ਕੀਤੇ, ਬੜਾ ਵਧੀਆ ਲੱਗਾ। ਅਤੇ ਚਲੋ ਗਾਇਸ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਏ।